2 ਫਰਵਰੀ ਨੂੰ ਮਨਾਈ ਜਾ ਰਹੀ ਬਸੰਤ ਪੰਚਮੀ ਨੂੰ ਲੈ ਕੇ ਬਠਿੰਡਾ ਦੇ ਬਾਜ਼ਾਰਾਂ ਵਿੱਚ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਖਰੀਦਦਾਰੀ ਖੂਬ ਕੀਤੀ ਜਾ ਰਹੀ ਹੈ। ਬੇਸ਼ੱਕ ਇਸ ਵਾਰ ਪੰਜਾਬ ਪੁਲਿਸ ਦੀ, ਪੰਜਾਬ ਸਰਕਾਰ ਦੀ ਕਹਿ ਲਈਏ, ਚਾਈਨਾ ਡੋਰ ਨੂੰ ਲੈ ਕੇ ਸਖਤੀ ਵੀ ਨਜ਼ਰ ਆ ਰਹੀ ਹੈ, ਪਰ ਲੋਕ ਵੀ ਨੇ ਜਿਹੜੇ ਕਾਫੀ ਇਸ ਵਾਰ ਚਿੰਤਤ ਨੇ ਤੇ ਚਾਈਨਾ ਡੋਰ ਤੋਂ ਨਾ ਕਰ ਰਹੇ ਨੇ। ਇਸ ਵਾਰ ਰੌਣਕਾਂ ਤੁਹਾਨੂੰ ਪਹਿਲਾਂ ਬਠਿੰਡਾ ਦੀਆਂ ਦਿਖਾ ਦਈਏ ਕਿ ਬਠਿੰਡਾ ਦੇ ਬਾਜ਼ਾਰਾਂ ਵਿੱਚ ਪਤੰਗਾਂ ਦੀ ਖਰੀਦਦਾਰੀ ਹੈ ਜਿਹੜੀ ਵੱਡੀ ਤਾਦਾਦ ਵਿੱਚ ਕੀਤੀ ਜਾ ਰਹੀ ਹੈ। ਵੱਖ-ਵੱਖ ਤਰ੍ਹਾਂ ਦੇ ਪਤੰਗ ਨੇ ਜਿਹੜੇ ਉਹ ਵੀ ਇੱਥੇ ਦੇਖਣ ਨੂੰ ਮਿਲ ਰਹੇ ਨੇ। ਅਸੀਂ ਇਸ ਵਕਤ ਬਠਿੰਡਾ ਦੇ ਅਮਰੀਕ ਸਿੰਘ ਰੋਡ ਤੇ ਆ, ਜਿੱਥੇ ਕਿ ਕਾਫੀ ਵੱਡੀ ਤਾਦਾਦ ਵਿੱਚ ਦੁਕਾਨਾਂ ਨੇ ਜਿਹੜੀਆਂ ਪਤੰਗਾਂ ਦੀਆਂ ਦੇਖਣ ਨੂੰ ਮਿਲ ਰਹੀਆਂ ਨੇ। ਪਤੰਗ ਵੀ ਨੇ ਜਿਹੜੇ ਵੱਡੇ ਵੱਡੇ ਤੇ ਵੱਖ-ਵੱਖ ਤਰ੍ਹਾਂ ਦੇ ਪਤੰਗ ਨੇ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਨੇ ਜਿਹੜੇ ਇੱਥੇ ਬਸੰਤ ਪੰਚਮੀ ਨੂੰ ਲੈ ਕੇ ਪਤੰਗਾਂ ਦੀ ਖਰੀਦਦਾਰੀ ਕਰ ਰਹੇ ਨੇ। ਸਵੇਰ ਤੋਂ ਹੀ ਦੁਕਾਨਾਂ ਤੇ ਰਸ਼ ਵੀ ਦੇਖਣ ਨੂੰ ਮਿਲ ਰਿਹਾ ਹੈ। ਬੇਸ਼ੱਕ ਇਸ ਵਾਰ ਚਾਈਨਾ ਡੋਰ ਦੀ ਸਖਤੀ ਨੂੰ ਲੈ ਕੇ ਦੁਕਾਨਦਾਰ ਵੀ ਚਿੰਤਤ ਨੇ ਤੇ ਕਾਫੀ ਸਤਰਕ ਵੀ ਨੇ, ਕਿਉਂਕਿ ਇਸ ਵਾਰ ਚਾਈਨਾ ਡੋਰ ਤੇ ਪੰਜਾਬ ਪੁਲਿਸ ਦੀ ਸਖਤੀ ਹੈ ਜਿਹੜੀ ਉਹ ਨਜ਼ਰ ਆ ਰਹੀ ਹੈ। ਵੱਡੀ ਗਿਣਤੀ ਵਿੱਚ ਬਠਿੰਡਾ ਪੁਲਿਸ ਨੇ ਮਾਮਲੇ ਵੀ ਦਰਜ ਕੀਤੇ ਨੇ। ਵੱਡੀ ਗਿਣਤੀ ਵਿੱਚ ਚਾਈਨਾ ਡੋਰ ਆ ਜਿਹੜੀ ਉਹ ਬਰਾਮਦ ਵੀ ਕੀਤੀ ਹੈ, ਜਿਸ ਕਰਕੇ ਦੁਕਾਨਾਂ ਦੇ ਉੱਤੋਂ ਇਸ ਵਾਰ ਚਾਈਨਾ ਡੋਰ ਗਾਇਬ ਨਜ਼ਰ ਆ ਰਹੀ ਹੈ ਤੇ ਦੂਜੀਆਂ ਡੋਰਾਂ ਨੇ ਜਿਹੜੀਆਂ ਮਹਿੰਗੀਆਂ ਜ਼ਰੂਰ ਨੇ, ਲੋਕ ਫਿਰ ਵੀ ਖਰੀਦਦਾਰੀ ਕਰ ਰਹੇ ਨੇ। ਦੁਕਾਨਦਾਰਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਹੜੀ ਕਿਹੜੀ ਇਸ ਵਾਰ ਡੋਰ ਆ ਰਹੀ ਹੈ? ਚਾਈਨਾ ਡੋਰ ਤੇ ਕਾਫੀ ਸਖਤੀ ਕੀਤੀ ਹੋਈ ਹੈ, ਪਰ ਤੁਸੀਂ ਕਿਹੜੀ ਡੋਰ ਵੇਚ ਰਹੇ ਹੋ?
ਭਾਈ, ਚਾਈਨਾ ਡੋਰ ਦਾ ਮੁਕਾਬਲਾ ਕਰਨ ਵਾਸਤੇ ਆ ਦੇਖੋ ਜੀ, NRK ਦੀ 12 ਤਾਰ ਡੋਰ ਹੈ, ਮੋਟੀ ਡੋਰ ਹੈ ਜੀ, ਬਹੁਤ ਵਧੀਆ ਡੋਰ ਹੈ ਜੀ। ਚਾਈਨਾ ਚੂਨਾ ਨੂੰ ਛੱਡ ਕੇ ਬਹੁਤ ਟੌਪ ਦੀ ਡੋਰ ਹੈ, ਚਾਈਨਾ ਨੂੰ ਵੱਢ ਦਿੰਦੀ ਹੈ। ਹਾਂਜੀ, ਇਹ ਤੋਂ ਉੱਪਰ ਆ ਜਾਂਦੀ 16 ਤਾਰ ਆ ਜਾਂਦੀ ਹੈ, 16 ਤਾਰ ਚਰਖੀ ਚੱਕ ਕੇ ਲਿਆ। ਤੁਹਾਨੂੰ ਦਿਖਾਣੇ 16 ਤਾਰ, ਬਹੁਤ ਟੌਪ ਦੀ ਡੋਰ ਹੈ। ਇਹ ਤਿੰਨ ਰੀਲ ਦੀ ਚਰਖੀ ਹੈ ਜੀ, ਆਪਣੇ ਕੋਲ 600 ਰੁਪਏ ਚ ਅਵੇਲੇਬਲ ਹੈ। ਚਾਈਨਾ ਚੂਨਾ ਨੂੰ ਆਰਾਮ ਨਾਲ ਵੱਢ ਦਿੰਦੀ ਹੈ।
ਇਹ ਪੂਰੀਆਂ ਮਹਿੰਗੀਆਂ ਡੋਰਾਂ ਨੇ ਫਿਰ ਕਾਫੀ।
ਨਹੀਂ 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 ਜੀ, ਆਪਣੇ ਕੋਲ ਫਿਰ ਵੀ ਡਿਸਕਾਊਂਟ ਹੈ।
ਹਾਂ।
ਹਾਂਜੀ, ਇਹਦਾ ਬਾਜ਼ਾਰ 'ਚ ਆਉਣ ਗੁਆਂਢ ਤੋਂ 700, 750 ਚਰਖੀ ਮਿਲੂ, ਆਪਾਂ 600 ਰੁਪਏ ਦੇਵਾਂਗੇ।
ਕਿਸ ਤਰ੍ਹਾਂ ਦੀ ਪਸੰਦ ਕਰਦੇ ਨੇ ਨੌਜਵਾਨ ਆਉਂਦੇ ਨੇ, ਕਿਸ ਤਰ੍ਹਾਂ ਦੀ ਡੋਰ ਪਸੰਦ ਕਰਦੇ ਨੇ?
ਬਹੁਤ ਜਲਦੀ ਹੈ। ਜਿਹੜੀ 12 ਤਾਰ, 16 ਤਾਰ ਆ, ਜ਼ਿਆਦਾ ਇਹ ਚੱਲਦੀ ਹੈ ਜੀ। ਬਹੁਤ ਵਧੀਆ ਵਿਕਰੀ ਹੈਗੀ ਹੈ, ਇਹਨੂੰ ਗਾਹਕ ਲੈਂਦਾ, ਮੰਗ ਕੇ ਲੈਂਦਾ। ਹਾਂਜੀ।
ਤੇ ਪਤੰਗ ਇਸ ਵਾਰ ਕਿਸ ਤਰ੍ਹਾਂ ਦੇ ਆਏ ਨੇ? ਵੱਡੇ ਪਤੰਗ ਵੀ ਦੇਖਣ ਨੂੰ ਮਿਲ ਰਹੇ, ਕਿਹੜਾ ਪਤੰਗ ਜ਼ਿਆਦਾ ਪਸੰਦ ਕਰ ਰਹੇ ਨੇ?
ਪਤੰਗ ਹੈ ਛੋਟੇ, ਇੱਥੋਂ ਸਟਾਰਟ ਹੋ ਜਾਂਦਾ ਜੀ। ਇਹ ਦੇਖੋ, ਆ 6 ਰੁਪਏ ਸੇਲ ਦਾ ਪਤੰਗ ਹੈਗਾ, ਇੱਥੋਂ ਸਟਾਰਟ ਹੋ ਕੇ ਤੇ 20 ਰੁਪਏ, 100 ਰੁਪਏ ਸੇਲ ਤੱਕ ਦਾ ਪਤੰਗ ਹੈਗਾ ਜੀ।
ਹਾਂ।
ਹਾਂਜੀ, ਜਿਵੇਂ ਆ ਰਾਮਪੁਰ ਦਾ ਪਤੰਗ ਹੈਗਾ, ਇਹ ਜ਼ਿਆਦਾਤਰ ਇਹ ਵਿਕਦਾ, ਬਹੁਤ ਵਧੀਆ, ਬਹੁਤ ਅੱਛੀ ਕੁਆਲਿਟੀ ਦਾ ਪਤੰਗ ਹੈ। ਇਹ ਛੋਟੇ ਛੋਟੇ ਡਿਜ਼ਾਈਨ ਤੋਂ ਲੈ ਕੇ ਆ ਦੇਖੋ ਜੀ, ਆ 6 ਰੁਪਏ ਤੋਂ ਲੈ ਕੇ ਤੇ 1200 ਰੁਪਏ ਤੱਕ ਸੈਂਕੜਾ ਹੈਗਾ ਇਹਦਾ। ਬਹੁਤ ਅੱਛੀ ਕੁਆਲਿਟੀ ਦਾ ਪਤੰਗ ਹੈ।
ਤੇ ਸਿੱਧੂ ਮੂਸੇਵਾਲਾ ਕਿੰਨਾ ਕੁ ਪਸੰਦ ਕੀਤਾ ਜਾ ਰਿਹਾ? ਬੜਾ ਜਿਵੇਂ ਪਹਿਲਾਂ ਵੀ ਵਿਕਦਾ ਸੀ, ਇਸ ਵਾਰ ਹੁਣ ਨਵਾਂ ਗਾਣਾ ਆਇਆ, ਉਹਦਾ ਵੀ ਅਸਰ ਦੇਖਣ ਨੂੰ ਮਿਲ ਰਿਹਾ।
ਜੀ, ਸਿੱਧੂ ਮੂਸੇਵਾਲੇ ਦੇ ਪਤੰਗ ਦੀ ਬਹੁਤ ਡਿਮਾਂਡ ਹੈ ਜੀ।
ਹਾਂ।
ਇਹ ਪਤੰਗ ਤੁਸੀਂ ਐਂ ਦੇਖੋ, ਸਾਡੇ ਕੋਲ 16,000 ਪਤੰਗ ਸੀਗਾ, ਆ 100 200 ਪਤੰਗ ਰਹਿ ਗਏ। ਹਾਂਜੀ, ਬਹੁਤ ਡਿਮਾਂਡ ਹੈ ਜੀ ਪਤੰਗ ਦੀ, ਪੂਰਾ ਨਹੀਂ ਹੋ ਰਿਹਾ ਜੀ ਇਹ। ਹਾਂਜੀ।
ਤੇ ਗਾਣਾ ਆਉਣ ਤੋਂ ਬਾਅਦ ਫਰਕ ਪਿਆ ਕੋਈ?
ਹਾਂਜੀ, ਪੂਰਾ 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 ਜੀ। ਇਹ ਤਾਂ ਬਾਈ ਜੀ ਪਹਿਲਾਂ ਬਹੁਤ ਚੜਾਈ ਸੀ, ਹੁਣ ਵੀ ਹੈ ਜੀ।
ਕਹਿੰਦੇ ਪਹਿਲਾਂ ਵੀ ਚੜ੍ਹਾਈ ਸੀ ਸਿੱਧੂ ਮੂਸੇਵਾਲੇ ਦੀ ਤੇ ਹੁਣ ਵੀ ਚੜ੍ਹਾਈ ਹੈ। ਪਤੰਗ ਵੀ ਨੇ ਜਿਹੜੇ ਪਹਿਲਾਂ ਬੇਸ਼ੱਕ ਛੋਟੇ ਸਾਈਜ਼ ਦੇ ਪਤੰਗ ਆਉਂਦੇ ਸੀ, ਹੁਣ ਵੱਖ-ਵੱਖ ਤਰ੍ਹਾਂ ਦੇ ਪਤੰਗ ਨੇ ਜਿਹੜੇ ਮਾਰਕੀਟ ਵਿੱਚ ਦੇਖਣ ਨੂੰ ਮਿਲੇ। ਵੱਡੇ ਵੱਡੇ ਪਤੰਗ ਤੁਸੀਂ ਦੇਖ ਸਕਦੇ ਹੋ, ਵੱਡੀ ਤਾਦਾਦ ਵਿੱਚ ਨੇ ਜਿਹੜੇ ਇੱਥੇ ਪਤੰਗ ਵਿਕਦੇ ਨੇ। ਇਹਦੇ ਨਾਲ ਨਜ਼ਰ ਬੱਟੂ ਵਾਲਾ ਪਤੰਗ ਵੀ ਕਾਫੀ ਜ਼ਿਆਦਾ ਪਸੰਦ ਆ ਜਿਹੜਾ ਕਰਦੇ ਨੇ। ਉੱਥੇ ਤੁਸੀਂ ਦੇਖ ਸਕਦੇ ਹੋ ਇੱਧਰ ਕਹਿੰਦੇ ਲਾ ਜੀਜੇ, ਪੇਚਾ ਜੀਜੇ ਨਾਲ, ਇਸ ਤਰ੍ਹਾਂ ਦੇ ਵੀ ਆ ਜਿਹੜੇ ਪਤੰਗ ਨੇ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ। ਭਾਂਤ ਭਾਂਤ ਦੇ ਪਤੰਗ ਨੇ ਜਿਹੜੇ ਇੱਥੇ ਦੇਖਣ ਨੂੰ ਮਿਲ ਰਹੀ ਹੈ। ਡੋਰਾਂ ਵੀ ਹੈ ਜਿਹੜੀ, ਬੇਸ਼ੱਕ ਚਾਈਨਾ ਡੋਰ ਤੇ ਜਿਹੜੀ ਪਾਬੰਦੀ ਲਾਈ ਹੋਈ ਹੈ, ਪਰ ਉਸ ਦੇ ਮੁਕਾਬਲੇ ਦੀਆਂ ਡੋਰਾਂ ਨੇ ਜਿਹੜੀਆਂ ਨਜ਼ਰ ਆ ਰਹੀਆਂ ਨੇ। ਉੱਥੇ ਹੀ ਗੁੱਡੀਆਂ ਦੀਆਂ ਦੁਕਾਨਾਂ ਵੀ ਤੁਹਾਨੂੰ ਦਿਖਾ ਦਈਏ ਕਿ ਗੁੱਡੀਆਂ ਨੇ ਜਿਹੜੀਆਂ ਉਹ ਉਡਾਈਆਂ ਜਾਂਦੀਆਂ ਨੇ ਤੇ ਉਹਦੀਆਂ ਦੁਕਾਨਾਂ ਦੇ ਉੱਤੇ ਵੀ ਰੌਣਕ ਆ ਜਿਹੜੀ ਕਾਫੀ ਦੇਖਣ ਨੂੰ ਮਿਲ ਰਹੀ ਹੈ। ਤੇ 2 ਤਰੀਕ ਨੂੰ ਤੁਸੀਂ ਅਸਮਾਨ ਦੇ ਉੱਤੇ ਵੀ ਰੰਗ ਬਰੰਗੇ ਪਤੰਗ ਨੇ ਜਿਹੜੇ ਉਹ ਦੇਖਣ ਨੂੰ ਮਿਲਣਗੇ, ਰੌਣਕਾਂ ਨੇ ਜਿਹੜੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਮਨੀਸ਼ ਗਰਗ, PTC news, Bathinda.